E rickshaw ਚਲਾਉਣ ਵਾਲੇ ਵਾਸਤੇ ਅਤੇ ਜਿਹੜੇ ਆਟੋ ਰਿਕਸ਼ਾ ਚਾਲਕ ਨੇ, ਉਹਨਾਂ ਨੂੰ ਲੈ ਕੇ ਕੁਝ ਨਵੇਂ ਜਿਹੜੇ ਅਪਡੇਟ ਨੇ, ਕੁਝ ਨਵੇਂ ਲਾਅ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਲਾਗੂ ਕੀਤੇ ਜਾ ਰਹੇ ਨੇ, ਤੇ ਉਸ ਤੇ ਚਰਚਾ ਕਰਨ ਵਾਸਤੇ ਅੱਜ ਸਾਡੇ ਨਾਲ ਸਟੂਡੀਓ 'ਚ ਬਣੇ ਹੋਏ ਨੇ ਸਬ ਇੰਸਪੈਕਟਰ ਸੁਰਿੰਦਰਪਾਲ ਜੀ, ਜੋ ਕਿ ਟ੍ਰੈਫਿਕ ਇੰਚਾਰਜ ਨੇ ਹੁਸ਼ਿਆਰਪੁਰ ਤੋਂ, ਤੇ ਇੱਥੇ ਦਾ ਸਾਰਾ ਜਿਹੜਾ ਟ੍ਰੈਫਿਕ ਦਾ ਕਾਰਭਾਰ ਹੈ ਇਹਨਾਂ ਦੇ ਮੋਢਿਆਂ ਦੇ ਉੱਤੇ। ਤੇ ਅੱਜ ਇਹਨਾਂ ਨਾਲ ਆਪਾਂ ਡਿਸਕਸ ਕਰਕੇ ਜਾਣਾਂਗੇ ਕੀ ਕੁਝ ਨਵੇਂ ਜਿਹੜੇ ਕਾਨੂੰਨ ਨੇ ਉਹ ਲੈ ਕੇ ਆਏ ਜਾ ਰਹੇ ਨੇ, ਕੀ ਕੁਝ ਨਵੇਂ ਜਿਹੜੇ ਰੂਲ ਹੈ ਉਹ ਲਾਗੂ ਕੀਤੇ ਜਾ ਰਹੇ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ G B C update ਦੇ ਵਿੱਚ।
ਧੰਨਵਾਦ ਜੀ, ਧੰਨਵਾਦ।
ਆਪਾਂ ਚਾਹੁੰਦੇ ਜਿਹੜੇ e rickshaw ਚਾਲਕਾਂ ਵਾਸਤੇ ਤੇ ਜਿਹੜੇ ਆਟੋ ਰਿਕਸ਼ਾ ਚਾਲਕ ਨੇ, ਉਹਨਾਂ ਵਾਸਤੇ ਜਿਹੜੇ ਨਵੇਂ ਅਪਡੇਟ ਆਏ ਨੇ, ਉਹਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਤੁਸੀਂ ਰੂਬਰੂ ਕਰਾਓ ਜੀ।
ਇਹ ਸਰ ਬਹੁਤ ਵਧੀਆ ਗੱਲ ਹੈ। ਏਡੀਜੀਪੀ ਸਾਹਿਬ ਪੰਜਾਬ ਵੱਲੋਂ ਸਾਰੇ ਪੰਜਾਬ ਵਿੱਚ ਮਾਣਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਨੇ ਬਹੁਤ ਜ਼ਿਆਦਾ ਸਖਤ ਨੇ। ਜੋ e rickshaw ਨੇ ਇਹਨਾਂ ਦਾ, ਯਾਨੀ ਕਿ ਜਿਨ੍ਹਾਂ ਨੂੰ ਆਪਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਵੀ ਇੱਕ ਮੁਹਿੰਮ ਚਲਾਈ ਸੀ ਵੀ ਜਿਨ੍ਹਾਂ ਦੇ ਨੰਬਰ ਹੈ ਨਹੀਂ ਗੇ, ਨੰਬਰ ਪਲੇਟਾਂ ਵਗੈਰਾ, ਲਾਇਸੈਂਸ ਵਗੈਰਾ, ਫਿਰ ਇੱਕ ਇਹਨਾਂ ਦੀ ਜਿਹੜੀ ਵਰਦੀ ਆ ਉਹ ਬਹੁਤ ਲਾਜ਼ਮੀ ਕਰਤੀ ਆ ਜੀ। ਇਹ ਜਿਹੜੀ ਗ੍ਰੇ ਰੰਗ ਦੀ ਵਰਦੀ ਹੋਊਗੀ, ਉੱਤੇ ਇਹਨਾਂ ਦਾ ਨੇਮ ਪਲੇਟ ਲੱਗੀ ਹੋਊਗੀ, ਅੱਗੇ ਪਿੱਛੇ ਜਿਹੜੇ ਨੰਬਰ ਜ਼ਰੂਰੀ ਆ, ਲਾਇਸੈਂਸ ਵੀ ਬਹੁਤ ਜ਼ਰੂਰੀ ਆ। ਇਹਨਾਂ ਨੂੰ ਅਸੀਂ ਅੱਡੇ ਤੇ ਜਾ ਕੇ, ਬੱਸ ਸਟੈਂਡ ਤੇ, ਜਿੱਥੇ ਵੀ ਇਹਨਾਂ ਦੀ ਰਸ਼ ਹੁੰਦਾ ਜੀ, ਉੱਥੇ ਇਹਨਾਂ ਨੂੰ ਅਵੇਅਰ ਵੀ ਕਰਦੇ ਆ ਜੀ। ਤੇ ਇਹਨਾਂ ਨੂੰ ਹੁਣ ਇੱਕ ਮਹੀਨੇ ਦਾ ਟਾਈਮ ਦਿੱਤਾ ਹੋਇਆ ਵੀ ਆਪਣੀ ਜਿਹੜੀ ਵਰਦੀ ਆ, ਕੰਪਲੀਟ ਵਰਦੀ ਔਰ ਅੱਗੇ ਪਿੱਛੇ ਨੰਬਰ ਜਿਹੜੇ ਆ ਉਹ ਲਾਏ ਜਾਣ। ਬਿਲਕੁਲ ਜੀ, ਬਿਲਕੁਲ। ਇਹ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਬਹੁਤ ਸਖਤ ਹਦਾਇਤਾਂ ਨੇ ਇਸ ਸੰਬੰਧ ਵਿੱਚ ਵੀ ਜਿਹੜਾ ਕੋ- ਕੋਈ ਵੀ ਜਿਹੜੀ ਟ੍ਰੈਫਿਕ ਰੂਲ ਆ ਉਹਦੀ ਐਮ ਪਾਲਣਾ ਕੀਤੀ ਜਾਵੇ। ਜਿਹੜਾ ਕੋਈ ਉਲੰਘਣਾ ਕਰੂਗਾ ਉਹਦੇ ਖਿਲਾਫ ਕਾਰਵਾਈ ਕੀਤੀ ਵੀ ਅਗਾਂਹ ਕੀਤੀ ਜਾਊਗੀ।
ਤੇ ਇਹ ਸਿਰਫ ਸਿਰਫ ਹੁਸ਼ਿਆਰਪੁਰ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਜਾਂ ਪੂਰੇ ਪੰਜਾਬ ਦੇ ਵਿੱਚ ਅਪਲਾਈ ਹੋਏਗਾ?
ਇਹ ਸਰ ਏਡੀਜੀਪੀ ਸਾਹਿਬ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਇਆ ਹੈ, ਇਹ ਸਾਰੇ ਹੁਸ਼ਿਆਰਪੁਰ 'ਚ ਨਹੀਂ ਲਾਗੂ ਹੋਇਆ। ਕੋਈ ਵੀ ਕਾਨੂੰਨ ਹੁੰਦਾ ਸਾਰੇ ਪੰਜਾਬ ਵਾਸਤੇ ਹੁੰਦਾ ਹੈ। ਤੇ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ e rickshaw ਵਾਲਿਆਂ ਨੂੰ ਵੀ ਆਪਣੇ ਜਿੰਨੇ ਵੀ ਤੁਹਾਡੇ e rickshaw ਨੇ, ਇਹਨਾਂ ਦੇ ਅੱਗੇ ਪਿੱਛੇ ਨੰਬਰ ਲਗਾਓ, ਆਪਣੇ ਲਾਇਸੈਂਸ ਬਣਾਓ। ਇੱਕ ਮਹੀਨੇ ਦਾ ਤੁਹਾਨੂੰ ਟਾਈਮ ਦਿੱਤਾ ਹੋਇਆ। ਜਿਹੜੀ ਵਰਦੀ ਆ, ਪ੍ਰੋਪਰ ਵਰਦੀ ਪਾ ਕੇ ਉੱਤੇ ਤੁਹਾਡੀ ਜਿਹੜੀ ਨੇਮ ਪਲੇਟ ਲੱਗੀ ਹੋਵੇ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਜਿਹੜੀ ਵਰਦੀ ਹੈ ਉਸ ਤੇ ਪ੍ਰੋਪਰ ਨੇਮ ਪਲੇਟ ਤੇ ਲਾਇਸੈਂਸ ਨੰਬਰ ਜਿਹੜਾ ਹੈ ਉਹ ਮੈਂਸ਼ਨ ਕੀਤਾ ਜਾਵੇਗਾ, ਤੇ ਜਿਸ ਦੇ ਨਾਲ ਆਟੋ ਰਿਕਸ਼ਾ ਚਾਲਕ ਜਾਂ e rickshaw ਚਾਲਕ ਉਹ ਭੀੜ ਦੇ ਵਿੱਚ ਵੀ ਪਛਾਣੇ ਜਾਣਗੇ, ਜਿਸ ਦੇ ਨਾਲ ਰੂਲ ਐਂਡ ਰੈਗੂਲੇਸ਼ਨ ਜਿਹੜਾ ਟ੍ਰੈਫਿਕ ਦਾ ਹੈ ਉਹ ਬਿਲਕੁਲ ਸੁਚਾਰੂ ਢੰਗ ਨਾਲ ਚਲਾਇਆ ਜਾਵੇਗਾ। ਸਰ, ਇਸ ਟਾਈਮ ਜੇ ਦੇਖਿਆ ਜਾਵੇ ਤਾਂ ਕਿੰਨੇ ਕੁ ਲਗਭਗ e rickshaw ਜਿਹੜੇ ਆ ਹੁਸ਼ਿਆਰਪੁਰ ਦੇ ਵਿੱਚ ਚੱਲ ਰਹੇ ਨੇ?
ਇਹ ਸਾਰੇ ਇਹਨਾਂ ਦੀ ਗਿਣਤੀ ਤੇ ਪ੍ਰੋਪਰ ਜਿਹੜੀ ਆ ਮੇਨ ਨਹੀਂ ਕਰ ਸਕਦੇ, ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਚਾਰ ਪੰਜ ਹਜ਼ਾਰ ਤੋਂ ਉੱਪਰ ਹੀ ਆ ਜੀ e rickshaw ਚੱਲ ਰਿਹਾ। ਤੇ ਇਹ ਇੱਕ ਹੋਰ ਵੀ ਜਿਹੜਾ ਆ ਇਹਨਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਵੀ ਜਿੱਦਾਂ ਸਕੂਲਾਂ ਦੇ ਬੱਚੇ ਲੈ ਕੇ ਜਾਂਦੇ ਆ ਤੇ ਸਕੂਲਾਂ ਦੇ ਬੱਚੇ ਵੀ ਹੁਣ ਅਨਲੀਗਲ ਆ, ਇਹ ਨਹੀਂ ਖੜ ਸਕਦੇ, ਉਹ ਜਿਹੜਾ ਕੋਈ ਵੀ ਕੋਈ ਹਾਦਸਾ ਵਾਪਰ ਸਕਦਾ। ਤੇ ਇਹਨਾਂ ਨੂੰ ਅਸੀਂ ਅੱਡੇ ਜਾ ਕੇ ਅਵੇਅਰ ਵੀ ਕਰਾਂਗੇ ਵੀ ਇਹ ਜਿਹੜਾ ਆ ਜਿੰਨੇ ਕੁ ਤੁਹਾਡੀ ਕਪੈਸਿਟੀ ਆ ਉਨੇ ਕੁ ਬੱਚੇ ਜਾਂ ਸਵਾਰੀਆਂ ਬਹਾਈਆਂ ਜਾਣ। ਉਦੋਂ ਓਵਰ ਜਿਹੜੀ ਸਪੀਡ ਆ ਜਾਂ ਓਵਰ ਸਵਾਰੀਆਂ ਨੇ ਉਹ ਨਾ ਬਹਾਈਆਂ ਜਾਣ। ਜੇ ਬਹਾਓਗੇ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਸਰ, ਜਿਹੜਾ ਅਕਸਰ ਦੇਖਦੇ ਆਪਾਂ e rickshaw ਚਾਲਕ ਜਾਂ ਆਟੋ ਰਿਕਸ਼ਾ ਚਾਲਕ ਨੇ, ਉਹ ਕਈ ਵਾਰ ਫਸ ਪੈਂਦੇ ਆ ਰਸਤੇ ਦੇ ਵਿੱਚ, ਜਿਸ ਕਰਕੇ ਲੰਬੇ ਲੰਬੇ ਜਾਮ ਲੱਗੇ ਹੁੰਦੇ, ਇਹਨਾਂ ਤੋਂ ਨਿਜਾਤ ਦਿਵਾਉਣ ਵਾਸਤੇ ਵੀ ਇਹ ਰੂਲ ਅਪਲਾਈ ਕੀਤਾ ਜਾਵੇਗਾ?
ਬਿਲਕੁਲ ਸਰ, ਅੱਗੇ ਵੀ ਤੁਹਾਨੂੰ ਬੇਨਤੀ ਕੀਤੀ ਵੀ ਮਾਨਯੋਗ ਐਸਐਸਪੀ ਸਾਹਿਬ ਜੀ ਨੇ ਕਿਹਾ ਸੀ ਵੀ ਵਨ ਵੇ ਕਰਾਈ ਹੋਈ ਹੈ ਵੀ ਕੋਟੂ ਨਾਕੇ ਤੋਂ ਵੀ ਜਿਹੜੀ ਕੋਈ ਸਵਾਰੀ ਲੈ ਕੇ ਬੱਸ ਸਟੈਂਡ ਤੋਂ ਕਮਾਲਪੁਰ ਚੌਂਕ ਸਾਈਡ ਜਿਹੜਾ ਨਹੀਂ ਜਾਣਾ, ਇਹ ਜਿਹੜੇ ਇੱਧਰੋਂ ਜਿਹੜੇ ਸ਼ਹਿਰ ਚੌਕ ਤੋਂ ਜਾ ਸਕਦੇ ਆ, ਉੱਧਰੋਂ ਜਿਹੜੀ ਵਨ ਵੇ ਕੀਤੀ ਹੋਈ ਆ ਵੀ ਜਿਹੜਾ ਸਵਾਰੀ ਲੈ ਕੇ ਅੰਦਰ ਬਾਜ਼ਾਰ 'ਚ ਜਾਓ, ਕਿਉਂ ਘੰਟਾ ਘਰ ਰਾਤ ਤੁਹਾਨੂੰ ਪਤਾ ਵਨ ਵੇ ਨਹੀਂ ਹੋ ਸਕਦੀ, ਛੋਟਾ ਸ਼ਹਿਰ ਆ, ਥੋੜ੍ਹਾ ਬਹੁਤਾ ਰਸ਼ ਰਹਿੰਦਾ, ਬਾਕੀ ਬਹੁਤ ਜ਼ਿਆਦਾ ਕੰਟਰੋਲ ਹੇਠ ਆ। ਤੇ ਇਹਨਾਂ ਦੀ ਇਹਨਾਂ ਦੇ ਖਿਲਾਫ ਅਸੀਂ ਪਿਛਲੇ ਮਹੀਨੇ ਕਾਰਵਾਈ ਕੀਤੀਆਂ ਨੇ, ਚਲਾਨ ਵੀ ਕੀਤੇ ਹੋਏ ਆ, ਬੌਂਡ ਵੀ ਕੀਤੀਆਂ ਨੇ। ਤੇ ਅੱਗੇ ਵੀ ਮੈਂ ਇਹੋ ਬੇਨਤੀ ਕਰੂੰਗਾ ਵੀ ਆਪਣੇ ਜਿਹੜੇ ਆ ਕਿੱਥੇ ਵੀ ਰਸ਼ ਹੋਵੇ, ਜੇ ਸਵਾਰੀ ਹੈਗੀ ਆ ਉਹ ਜੇ ਤਾਂ ਤੁਸੀਂ ਖਾਲੀ ਤੁਰੇ ਫਿਰਦੇ ਹੋ ਤੇ ਉੱਥੇ ਥੋੜ੍ਹਾ ਗੁਰੇਜ਼ ਕਰੋ ਤੇ ਅੱਗੇ ਕਿਉਂ ਕਿਉਂ ਵਨ ਵੇ ਜਿਹੜੀ ਕਰਾਈ ਹੋਈ ਆ ਤੇ ਇਹਦੀ ਇਵੇਂ ਪਾਲਣਾ ਕੀਤੀ ਜਾਵੇ।
ਤੇ ਜਿਹੜੇ ਸਰ ਦੁਕਾਨਦਾਰ ਦੁਕਾਨਾਂ ਦੇ ਬਾਹਰ ਗਲੀਆਂ ਦੇ ਵਿੱਚ ਹੀ ਐਕਟਿਵਾ ਜਾਂ ਮੋਟਰਸਾਈਕਲ ਜਾਂ ਗੱਡੀ ਲਾ ਦਿੰਦੇ, ਜਿਸ ਕਰਕੇ ਵੀ ਕਈ ਵਾਰ ਜਾਮ ਲੱਗਾ ਹੁੰਦਾ ਹੈ, ਉਹਨਾਂ ਨੂੰ ਤੁਸੀਂ ਕੀ ਕੁਝ ਅਪੀਲ ਕਰਨਾ ਚਾਹੋਗੇ?
ਮੈਂ ਸਰ ਆਪਣੀ ਗੱਡੀ ਵਿੱਚ ਤੁਹਾਨੂੰ ਪਤਾ ਹੈ ਸਪੀਕਰ ਲੱਗਾ ਹੋਇਆ, ਮੈਂ ਬੋਲਦਾ ਜਾਂਦਾ, ਕੋਈ ਵੀ ਜਿਹੜਾ ਵੀ ਆਪਣੀ ਰੋਡ ਤੇ ਗੱਡੀ ਨਾ ਲਾਓ, ਵਾਈਟ ਲਾਈਨ ਦੇ ਪਿਛਲੇ ਪਾਸੇ ਗੱਡੀਆਂ ਲਾਓ। ਜਿਹੜਾ ਕੋਈ ਲਗਾਉਂਦਾ ਉਹਦੇ ਖਿਲਾਫ ਬਿਲਕੁਲ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ, ਉਹਦਾ ਉੱਥੇ ਹੀ ਚਲਾਨ ਕੱਟਿਆ ਜਾਂਦਾ। ਪ੍ਰੋਪਰ ਪਾਰਕਾਂ ਬਣੀਆਂ ਨੇ। ਮੈਂ ਅਗਾਂਹ ਬੇਨਤੀ ਕਰੂੰਗਾ ਵੀ ਕੋਈ ਵੀ ਗੱਡੀ ਜਿਹੜੀ ਆ ਰੋਡ ਤੇ ਨਾ ਲਾਈ ਜਾਵੇ, ਉਹਨੂੰ ਪ੍ਰੋਪਰ ਪਾਰਕ ਕਰੋ। ਇਹ ਗੱਡੀ ਲੱਗਣ ਦੇ ਨਾਲ ਜਾਂ ਦੋ ਲੱਗਿਆਂ ਲੱਗੇ ਦੇ ਨਾਲ ਜਿਹੜੀ ਆ ਟ੍ਰੈਫਿਕ ਦੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ।
ਤੇ ਸਰ, ਟ੍ਰੈਫਿਕ ਰੂਲ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਤੁਸੀਂ ਆਪਣੇ ਸ਼ਹਿਰ ਦੇ ਲੋਕਾਂ ਦੀ ਕੀ ਕੋਈ ਜ਼ਿੰਮੇਵਾਰੀ ਮੰਨਦੇ ਹੋ ਜਾਂ ਸ਼ਹਿਰ ਦੇ ਲੋਕਾਂ ਨੂੰ ਕੀ ਕੁਝ ਤੁਸੀਂ ਅਪੀਲ ਕਰਨਾ ਚਾਹੋਗੇ?
ਮੈਂ ਇਹ ਬੇਨਤੀ ਕਰਨਾ ਚਾਹੂੰਗਾ ਵੀ ਪ੍ਰੋਪਰ ਪਾਰਕਾਂ ਬਣੀਆਂ ਨੇ, ਆਪਣੀਆਂ ਗੱਡੀਆਂ ਜਦੋਂ ਵੀ ਗੱਡੀ ਪਾਰਕ ਕਰਨੀ ਆ ਪ੍ਰੋਪਰ ਪਾਰਕ 'ਚ ਪਾਰਕ ਕਰੋ। ਰੋਡ ਤੇ ਗੱਡੀ ਲਾਉਣ ਦੇ ਨਾਲ ਕਈ ਵਾਰੀ ਕੋਈ ਐਂਬੂਲੈਂਸ ਆ ਜਿਹੜਾ ਜ਼ਰੂਰੀ ਹੈ, ਜਿਹਨੇ ਇਮੀਡੀਏਟਲੀ ਹਸਪੀਟਲ ਪਹੁੰਚਾਉਣਾ ਹੁੰਦਾ ਆ, ਸਾਡੀ ਥੋੜ੍ਹੀ ਜਿਹੀ ਨਲਾਇਕੀ ਦੇ ਨਾਲ ਹੀ ਕਈ ਵੱਡਾ ਹਾਦਸਾ ਵਾਪਰ ਜਾਂਦਾ। ਪ੍ਰੋਪਰ ਪਾਰਕ ਕਰੋ, ਰੋਡ ਤੇ ਗੱਡੀ ਨਾ ਲਾਓ। ਜਿੱਥੇ ਐਮਰਜੈਂਸੀ ਵੀ ਤੁਹਾਨੂੰ ਪੈਂਦੀ ਹੈ ਤੇ ਉਹ ਵਾਈਟ ਲਾਈਨ ਤੋਂ ਪਿਛਲੇ ਪਾਸੇ ਗੱਡੀ ਲਾਓ, ਰੋਡ ਤੇ ਗੱਡੀ ਨਾ ਲਾਓ। ਮੇਰੀ ਇਹੋ ਬੇਨਤੀ ਹੈ।
ਤੇ ਸਰ, ਜਿਹੜੀ ਯੂਨੀਫਾਰਮ ਬਣਾਉਣ ਵਾਸਤੇ ਆਪਾਂ e rickshaw ਚਾਲਕਾਂ ਨੂੰ ਜਾਂ ਆਟੋ ਰਿਕਸ਼ਾ ਚਾਲਕਾਂ ਨੂੰ ਕਹਿ ਰਹੇ ਹਾਂ, ਉਹਦੇ ਵਾਸਤੇ ਕੋਈ ਕੋਡ ਵੀ ਰੱਖਿਆ ਗਿਆ ਹੈ, ਕਲਰ ਕੋਡ ਵੀ ਕੋਈ ਰੱਖਿਆ ਗਿਆ, ਯੂਨੀਫਾਰਮ ਦਾ ਕੋਈ ਕੋਡ ਵੀ ਰੱਖਿਆ ਗਿਆ, ਜਾਂ ਫਿਰ ਉਹ ਕਿਸੇ ਤਰੀਕੇ ਨਾਲ ਵੀ ਕੱਪੜੇ ਬਣਵਾ ਸਕਦੇ ਆ?
ਨਹੀਂ ਸਰ, ਉਹਨਾਂ ਦਾ ਗ੍ਰੇ ਕਲਰ ਆ ਜਿਹੜਾ ਉਹਨੂੰ ਕਿਹਾ, ਗ੍ਰੇ ਕਲਰ ਦੀ ਵਰਦੀ ਜਿਹੜੀ ਆ ਤੁਸੀਂ ਸਾਰੇ ਇਕੱਠੇ ਹੋ ਕੇ ਸਵਾ ਲਓ ਤੇ ਉਹ ਜਿਹੜੀ ਆ ਗ੍ਰੇ ਵਰਦੀ ਹੋਊਗੀ, ਉਹਦਾ ਪ੍ਰੋਪਰ ਜਿਹੜੀ ਪਛਾਣ ਹੋਊਗੀ ਵੀ ਇਹ ਡਰਾਈਵਿੰਗ ਕਰ ਰਿਹਾ, ਈ ਰਿਕਸ਼ੇ ਦੀ ਡਰਾਈਵਿੰਗ ਆ, e rickshaw ਹੋਇਆ, ਆਟੋ ਹੋਇਆ, ਕੋਈ ਵੀ ਜਿਹੜਾ ਵਹੀਕਲ ਆ, ਇਹ ਉਹਦੇ ਵਾਸਤੇ ਵਰਦੀ ਲਾਜ਼ਮੀ ਆ। ਉਹ ਗ੍ਰੇ ਕਲਰ ਦੀ ਵਰਦੀ ਹੋਊਗੀ, ਉੱਤੇ ਨੇਮ ਪਲੇਟ ਲੱਗੀ ਹੋਊਗੀ।
ਸੋ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਾਡੇ ਹਰ ਇੱਕ ਸਵਾਲਾਂ ਦਾ ਜਵਾਬ ਬੜੇ ਬੇਬਾਕ ਤਰੀਕੇ ਨਾਲ ਦਿੱਤਾ। ਤੇ ਇਹ ਇੱਕ ਜਿਹੜੀ ਵੀਡੀਓ ਹੈ, ਇਹ ਇੱਕ ਅਵੇਅਰਨੈਸ ਵੀਡੀਓ, ਤੇ ਟ੍ਰੈਫਿਕ ਦੇ ਨਿਯਮਾਂ ਬਾਰੇ ਆਪਾਂ ਫਿਰ ਆਪਣੇ ਅਗਲੇ ਐਪੀਸੋਡ 'ਚ ਖੁੱਲ੍ਹ ਕੇ ਚਰਚਾ ਕਰਾਂਗੇ ਤੇ ਖੁੱਲ੍ਹ ਕੇ ਸ਼ਹਿਰ ਵਾਸੀਆਂ ਦੇ ਜਿੰਨੇ ਵੀ ਸਵਾਲ ਹੋਣਗੇ ਉਹ ਸਾਨੂੰ ਵੀ ਪੁੱਛੇ ਜਾਣਗੇ। ਸਾਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
ਜੈ ਸਰ।